ਜ਼ਿਲ੍ਹਾ ਪੁਲਿਸ ਮੁਖੀ ਸੰਗਰੂਰ ਸਰਤਾਜ ਸਿੰਘ ਚਾਹਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੰਚਾਰਜ ਟ੍ਰੈਫਿਕ ਪੁਲਿਸ ਥਾਣੇਦਾਰ ਪਵਨ ਕੁਮਾਰ ਦੀ ਅਗਵਾਈ ਹੇਠ ਟ੍ਰੈਫਿਕ ਪੁਲਿਸ ਦੀ ਟੀਮ ਨੇ ਵਹੀਕਲਾਂ ਦੀ ਜਾਂਚ ਲਈ ਨਾਕੇਬੰਦੀ ਕਰਕੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਦੋ ਪਹੀਆ ਵਾਹਨਾਂ ਦੇ ਚਲਾਨ ਕੱਟੇ। ਨਾਕੇਬੰਦੀ ਦੌਰਾਨ ਬੁਲੇਟ ਦੇ ਪਟਾਕੇ ਪਾਉਣ ਵਾਲਿਆਂ ਤੇ ਵਿਸ਼ੇਸ਼ ਨਜ਼ਰ ਰੱਖ ਕੇ ਸ਼ਿਕੰਜਾ ਕੱਸਿਆ ਗਿਆ ਅਤੇ ਮਸ਼ੀਨ ਦੀ ਮਦਦ ਨਾਲ ਤੀਹ ਦੇ ਕਰੀਬ ਈ ਚਲਾਨ ਕਰਕੇ ਦੋ ਲੱਖ ਤੇਈ ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ। ਜ਼ਿਕਰਯੋਗ ਹੈ ਕਿ ਅੱਜ ਸਵੇਰੇ ਹੀ ਬੁਲੇਟ ਮੋਟਰਸਾਈਕਲ ਤੇ ਪੇਪਰ ਦੇਣ ਆਉਂਦੇ ਕੁਝ ਵਿਦਿਆਰਥੀਆਂ ਦੀ ਪਟਾਕੇ ਪਾਉਂਦਿਆਂ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਤੁਰੰਤ ਬਾਅਦ ਸੰਗਰੂਰ ਟ੍ਰੈਫਿਕ ਪੁਲਿਸ ਨੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ। ਟ੍ਰੈਫਿਕ ਇੰਚਾਰਜ ਪਵਨ ਕੁਮਾਰ ਨੇ ਦੱਸਿਆ ਕਿ ਇਸ ਟੀਮ ਵਿੱਚ ਸਹਾਇਕ ਥਾਣੇਦਾਰ ਬਲਵਿੰਦਰ ਸਿੰਘ ਤੇ ਰਾਮ ਸਿੰਘ ਅਤੇ ਪੀਐਚਜੀ ਮਨਜੀਤ ਸਿੰਘ ਸ਼ਾਮਲ ਸਨ। ਉਨ੍ਹਾਂ ਦੱਸਿਆ ਕਿ ਸ਼ਹਿਰ ਅੰਦਰ ਆਵਾਜਾਈ ਨਿਯਮਾਂ ਨੂੰ ਸੁਚਾਰੂ ਢੰਗ ਨਾਲ ਲਾਗੂ ਕਰਵਾਉਣ ਲਈ ਉਨ੍ਹਾਂ ਦੀ ਟੀਮ ਵੱਲੋਂ ਨਾਕੇਬੰਦੀ ਕਰਦਿਆਂ ਵਹੀਕਲਾਂ ਦੀ ਜਾਂਚ ਕੀਤੀ ਗਈ ਅਤੇ ਬੁਲੇਟ ਮੋਟਰਸਾਈਕਲਾਂ ਨੂੰ ਰੋਕ ਕੇ ਉਨ੍ਹਾਂ ਦੀ ਬਰੀਕੀ ਨਾਲ ਜਾਂਚ ਕੀਤੀ ਅਤੇ ਪਟਾਕੇ ਪਾਉਣ ਵਾਲਿਆਂ ਦੇ ਚਲਾਨ ਕੱਟੇ ਗਏ। ਉਨ੍ਹਾਂ ਕਿਹਾ ਕਿ ਮੋਟਰਸਾਈਕਲਾਂ ਤੇ ਤੀਹਰੀ ਸਵਾਰੀ ਕਰਨ ਵਾਲੇ ਚਾਲਕਾਂ ਦੇ ਵੀ ਚਲਾਨ ਕੀਤੇ ਗਏ ਹਨ। ਉਨ੍ਹਾਂ ਕਿਹਾ ਕਿ ਵਾਹਨ ਚਾਲਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਤੇ ਆਪਣੇ ਵਾਹਨਾਂ ਦੇ ਕਾਗਜ਼ਾਤ ਪੂਰੇ ਰੱਖਣ। ਟ੍ਰੈਫਿਕ ਇੰਚਾਰਜ ਨੇ ਕਿਹਾ ਕਿ ਆਵਾਜਾਈ ਨਿਯਮਾਂ ਦਾ ਪਾਲਣ ਨਾ ਕਰਨ ਵਾਲਿਆਂ ਖਿਲਾਫ ਕਾਰਵਾਈ ਭਵਿੱਖ ਵਿੱਚ ਵੀ ਜਾਰੀ ਰਹੇਗੀ।
ਮੇਰਾ ਜੀ ਗੁਰਜੰਟ ਸਿੰਘ।
ਗੁਰਜੰਟ, ਕਿਸ ਤਰ੍ਹਾਂ ਵੇਖਦੇ ਹੋ ਅੱਜ ਟ੍ਰੈਫਿਕ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਹੁੱਲੜਬਾਜ਼ਾਂ ਤੇ?
ਪਹਿਲਾਂ ਤੇ ਅਸੀਂ ਨਾ ਹਸਪਤਾਲ ਦੇ ਬਾਹਰ ਖੜੇ ਸੀਗੇ ਜੀ।
ਜੀ।
ਇੱਥੋਂ ਪੰਜ ਛੇ ਮੁੰਡੇ ਆਉਂਦੇ ਨੇ ਬੁਲਟ ਤੇ, ਉਹਨਾਂ ਨੇ ਮਤਲਬ ਕਿ ਇੰਨੀ ਜ਼ਿਆਦਾ ਪਟਾਕੇ ਵਜਾਏ, ਉਹਦੇ ਨਾਲ ਇੱਕ ਤਾਂ ਸਾਰਾ ਹਸਪੀਟਲ ਦੀ ਐਂ ਲਾ ਲਓ ਵੀ ਬਾਹਰ ਆ ਕੇ ਦੇਖਿਆ ਵੀ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ। ਚਲੋ ਜੀ, ਇੱਥੋਂ ਫੋਨ ਫਾਨ ਕੀਤਾ ਪੰਜਾਬ ਪੁਲਿਸ ਨੂੰ, ਸੰਗਰੂਰ ਨੂੰ। ਇਹਨਾਂ ਨੇ ਮੌਕੇ 'ਤੇ ਆ ਕੇ ਸਾਰੇ ਬਾਈਕ ਸੋਨੇ ਦੇਖੇ ਨੇ ਜੀ, ਖੜੇ ਨੇ, ਸਭ ਦੇ ਚਲਾਨ ਕੀਤੇ ਨੇ, ਹੋਣੇ ਵੀ ਚਾਹੀਦੇ ਸੀਗੇ, ਵਧੀਆ ਨਹੀਂ। ਬਾਕੀ ਅਸੀਂ ਉਹਨਾਂ ਲੜਕਿਆਂ ਨੂੰ ਵੀ ਅਪੀਲ ਕਰਦਾ ਜਿਨ੍ਹਾਂ ਨੇ ਪਟਾਕੇ ਵਜਾਏ ਨੇ, ਕਿਉਂਕਿ ਇਹ ਚੀਜ਼ ਨਾਲ ਸੱਟ ਫੇਟ ਵੀ ਲੱਗ ਸਕਦੀ ਹੈ ਜੀ। ਇਹੀ ਹੈ ਜੀ, ਆਪਣਾ ਪੰਜਾਬ ਪੁਲਿਸ ਨੇ ਬਹੁਤ ਵਧੀਆ ਨਾਲ ਦੀ ਨਾਲ ਮੌਕੇ ਤੇ ਆ ਕੇ ਇਹ ਕੰਮ ਕੀਤਾ। ਬਾਕੀ ਖੇਤਾਂ ਖੂਤਾਂ 'ਚੋਂ ਵੀ ਦੱਸਦੇ ਨੇ, ਪਾਰਕਿੰਗਾਂ 'ਚੋਂ ਲੱਭੇ ਨਹੀਂ ਬੁਲਟਾਂ। ਤੇ ਅਸੀਂ ਦੁਬਾਰਾ ਤੋਂ ਇਹੀ ਅਪੀਲ ਕਰਦੇ ਹਾਂ ਵੀ ਜੋ ਵੀ ਨੌਜਵਾਨ ਸੀਗੇ, ਇਹ ਉਹਨਾਂ ਦੀ ਗਲਤੀ ਆ, ਨਾਲ ਗਲਤੀ ਉਹਨਾਂ ਦੇ ਮਾਪੇ ਦੀ ਵੀ ਆ, ਕਿਉਂਕਿ ਬੱਚੇ ਤਾਂ ਆਪਣੇ ਹੀ ਨੇ। ਚਲੋ ਕਸੂਰ ਕਰਿਆ ਬੱਚਿਆਂ ਨੇ, ਉਹਦਾ ਹਰਜਾਨਾ ਇਹਨਾਂ ਨੂੰ ਮਿਲ ਗਿਆ ਵੀ, ਪਰ ਅੱਗੇ ਵਾਸਤੇ ਇਹ ਚੀਜ਼ ਦਾ ਧਿਆਨ ਰੱਖਣ, ਇਹਦੇ ਨਾਲ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਜੀ।
ਵੀਰੇ?
ਗੁਰਲਾਲ ਸਿੰਘ ਹੈ ਜੀ।
ਗੁਰਲਾਲ, ਕਿਸ ਤਰ੍ਹਾਂ ਵੇਖਦੇ ਹੋ ਅੱਜ ਦੀ ਜੋ ਕਾਰਵਾਈ ਕੀਤੀ ਗਈ ਹੈ ਹੁੱਲੜਬਾਜ਼ਾਂ ਉੱਤੇ?
ਬਹੁਤ ਵਧੀਆ ਕੰਮ ਕੀਤਾ ਜੀ ਪੰਜਾਬ ਪੁਲਿਸ ਨੇ। ਇਹ ਸਵੇਰੇ ਤਕਰੀਬਨ ਸਾਢੇ ਅੱਠ ਵਜੇ ਤੱਕ ਜੀ ਹਸਪੀਟਲ ਦੇ ਬਾਹਰ ਬਹੁਤ ਜ਼ਿਆਦਾ ਪਟਾਕੇ ਮਾਰੇ ਮੁੰਡਿਆਂ ਨੇ ਜੀ। ਇਹ ਹੋਣਾ ਵੀ ਚਾਹੀਦਾ ਇੱਦਾਂ ਹੀ, ਕਿਉਂਕਿ ਜ਼ਿਆਦਾਤਰ ਇਹ ਬਹੁਤ ਸਾਰਾ ਨੁਕਸਾਨ ਹੋ ਸਕਦੇ ਆ ਜੀ ਇਹਦੇ ਤੇ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਜੀ।
ਹੂੰ।
ਬਸ।
ਕਿਸ ਤਰ੍ਹਾਂ ਵੇਖਦੇ ਹੋ ਕਰਕੇ ਹਰ ਇੱਕ ਦੇ ਇਕੱਲੇ ਇਕੱਲੇ ਬੱਚੇ ਨੇ, ਅੱਜ ਕੱਲ੍ਹ ਜਦੋਂ ਹੁੱਲੜਬਾਜ਼ੀ ਹੁੰਦੀ ਹੈ ਤਾਂ ਉਨ- ਅਹ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ।
ਇਹ ਤਾਂ ਹੋ ਸਕਦਾ ਜੀ, ਮਾਂ ਪਿਓ ਨੂੰ ਵੀ ਚਾਹੀਦਾ ਜੀ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ, ਕਿਉਂਕਿ ਜਿੱਦਾਂ ਇਹ ਬੁਲਟ ਪਟਾਕੇ ਮਾਰ ਰਹੇ ਸੀਗੇ, ਕੋਈ ਜਵਾਕ ਜਾਂ ਕੋਈ ਹੋਰ ਵੀ ਨੁਕਸਾਨ ਹੋ ਸਕਦਾ ਸੀਗਾ ਜੀ।
ਹੂੰ। ਹੂੰ।
ਤੇ ਬਹੁਤ ਵਧੀਆ ਗੱਲ ਹੈ ਜੀ ਪੰਜਾਬ ਪੁਲਿਸ ਦੀ, ਮੌਕੇ ਤੇ ਆ ਕੇ ਇਹਨਾਂ ਨੇ ਚਲਾਨ ਕੀਤੇ ਆ ਜੀ। ਬਾਕੀ ਤੁਸੀਂ ਦੇਖ
ਔਰ ਸਰ, ਪਤਾ ਲੱਗਾ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਬੁਲਟ ਮੋਟਰਸਾਈਕਲ ਕਾਬੂ ਕੀਤੇ ਨੇ ਜੋ ਪਟਾਕੇ ਮਾਰਦੇ ਲੋਕਾਂ ਲਈ ਸਿਰਦਰਦੀ ਬਣੇ ਹੋਏ ਸੀ।
ਅੱਜ ਸਵੇਰ ਸਕੂਲ ਟਾਈਮ ਤੋਂ ਪਹਿਲਾਂ ਤਿੰਨ ਚਾਰ ਜਗ੍ਹਾ, ਜਿਵੇਂ ਜੀਸੀਐਸ ਸਕੂਲ, ਹੋਲੀ ਹਾਰਟ ਸਕੂਲ ਦੇ ਵਿੱਚ ਪੇਪਰ ਹੋ ਰਹੇ ਸੀਗੇ। ਅੱਜ ਕਰੀਬ ਪੰਦਰਾਂ ਵੀਹ ਬੱਚਿਆਂ ਨੇ ਬੁਲਟ ਮੋਟਰਸਾਈਕਲਾਂ ਦੇ ਉੱਪਰ ਚੜ੍ਹ ਕੇ ਬਹੁਤ ਹੀ ਤੇਜ਼ ਤੇ ਪਟਾਕੇ ਮਾਰਦੇ, ਪਬਲਿਕ ਨੇ ਉਹਨਾਂ ਦੀ ਮੂਵੀ ਬਣਾ ਲਈ ਸੀਗੀ। ਮੂਵੀ ਮੈਨੂੰ ਸੈਂਡ ਕੀਤੀ ਗਈ। ਮੈਂ ਆਪਦੀ ਪੁਲਿਸ ਪਾਰਟੀ ਨਾਲ ਲੈ ਕੇ ਜਿਹੜੇ ਜੀਜੀਐਸ ਸਕੂਲ ਦੀ ਬੈਕ ਸਾਈਡ ਦੇ ਉੱਤੇ ਖੇਤਾਂ ਦੇ ਵਿੱਚ ਲੋਕ ਬੱਚਿਆਂ ਨੇ ਮੋਟਰਸਾਈਕਲ ਲਾਏ ਸੀ ਤੇ ਹਸਪਤਾਲ ਦੇ ਇੱਕ ਪਾਰਕ ਦੇ ਵਿੱਚ ਮੋਟਰਸਾਈਕਲ ਆਏ ਸੀਗੇ, ਉੱਥੇ ਅਸੀਂ ਜਾ ਕੇ ਬੁਲਟ ਮੋਟਰਸਾਈਕਲ ਖੜ੍ਹਿਆਂ ਦੇ ਚਲਾਨ ਕੀਤੇ ਗਏ ਨੇ। ਹੁਣ ਤੱਕ ਕਰੀਬ ਇੱਕ ਲੱਖ ਸੱਤ ਹਜ਼ਾਰ ਦੇ ਅਸੀਂ ਚਲਾਨ ਕਰ ਦਿੱਤੇ ਗਏ ਨੇਗੇ, ਅੱਗੇ ਜਾਰੀ ਆਗੇ। ਅਸੀਂ ਤੁਹਾਡੇ ਚੈਨਲ ਰਾਹੀਂ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕਰਦੇ ਹਾਂ, ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਨਾ ਪਟਾਕੇ ਮਾਰਨ, ਇਹਦੇ ਨਾਲ ਤੁਹਾਡਾ ਵੀ ਨੁਕਸਾਨ ਹੁੰਦਾ, ਜਿਹੜੇ ਰਾਹਗੀਰੀ ਜਾਂਦੇ ਲੋਕ ਉਹਨਾਂ ਦਾ ਨੁਕਸਾਨ ਹੋ ਸਕਦਾ, ਕਿਉਂਕਿ ਇੱਕੋ ਲਖਤ ਜਦੋਂ ਤੁਸੀਂ ਤੇਜ਼ ਪਟਾਕਾ ਮਾਰਦੇ ਹੋ ਤਾਂ ਇਸ ਨਾਲ ਕਈ ਵਾਰ ਬੰਦੇ ਨੂੰ ਹਾਰਟ ਅਟੈਕ ਵੀ ਆ ਜਾਂਦਾ। ਪਿੱਛੇ ਦੀ ਗੱਲ ਆ, ਇੱਕ ਬਹੁਤ ਸਤਿਕਾਰਯੋਗ ਕਰਨਲ ਸਾਹਿਬ ਸੀ ਸਾਡੇ, ਉਹ ਸੈਰ ਕਰ ਰਹੇ ਸੀਗੇ, ਉਹਨਾਂ ਨਾਲ ਉਹਨਾਂ ਦੇ ਮੈਡਮ ਸੀ। ਕਿਸੇ ਬੱਚੇ ਨੇ ਪਟਾਕਾ ਮਾਰਿਆ, ਇੱਕੋ ਲਖਤ ਉਹਨਾਂ ਨੇ ਛਾਲ ਮਾਰੀ, ਉਹਨਾਂ ਦਾ ਵਿਚਾਰਿਆਂ ਦਾ ਚੂਲਾ ਟੁੱਟ ਗਿਆ ਸੀ। ਇਸ ਲਈ ਅੱਜ ਅਸੀਂ ਬਹੁਤ ਹੀ ਮਿਹਨਤ ਕਰਕੇ ਖੇਤਾਂ ਦੇ ਵਿੱਚੋਂ, ਪਾਰਕਾਂ ਦੇ ਵਿੱਚੋਂ ਲੱਭ ਕੇ ਇਹ ਬੋਟ ਮੋਟਰਸਾਈਕਲਾਂ ਦੇ ਚਲਾਨ ਕੀਤੇ ਨੇਗੇ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਜੋ ਅਹ, ਹਾਲੇ ਵੀ ਲੋਕ ਹਟਦੇ ਨੇ?
ਮੈਸੇਜ ਤਾਂ ਹਰ ਇੱਕ ਦੇ ਘਰ ਕਾਨੂੰਨ ਬਾਰੇ ਪਤਾ ਵੀ ਕਾਨੂੰਨ ਕੀ ਚੀਜ਼ ਆ। ਪਹਿਲੀ ਗੱਲ ਤਾਂ ਚਲਾਨ ਨਾਲ ਕੋਈ ਮਸਲਾ ਹੱਲ ਨਹੀਂ। ਮਸਲਾ ਹੱਲ ਤਾਂ ਜਿਨ੍ਹਾਂ ਦੇ ਬੱਚੇ ਨੇ ਉਹਨਾਂ ਦੇ ਮਾਂ-ਬਾਪ ਹੀ ਇਹਦਾ ਮਸਲਾ ਹੱਲ ਕਰ ਸਕਦੇ ਨੇਗੇ। ਜਿਵੇਂ ਕਿ ਅਸੀਂ ਇੱਕ ਲੱਖ ਸੱਤ ਹਜ਼ਾਰ ਦੇ ਚਲਾਨ ਕੀਤੇ ਨੇਗੇ। ਜੇ ਚਲਾਨ ਨਾਲ ਮਸਲਾ ਹੱਲ ਹੋਵੇ, ਚਲਾਨ ਤਾਂ ਇੱਕ ਡਰਾਵਾ ਵੀ ਚਲਾਨ ਕਰਤਾ, ਮਾਪਿਆਂ ਦੇ ਪੈਸੇ ਜਾ ਰਹੇ ਨੇਗੇ, ਕਿਉਂਕਿ ਬੱਚਿਆਂ ਨੇ ਤਾਂ ਭਰਨੇ ਨਹੀਂ, ਮਾਪੇ ਭਰਨਗੇ। ਇਹ ਮਾਪੇ ਹੀ ਰੋਕ ਸਕਦੇ ਨੇ। ਕੋਈ ਵੀ ਕੰਮ ਹੈਗਾ ਉਹ ਘਰ ਤੋਂ ਹੀ ਸ਼ੁਰੂ ਹੁੰਦਾ ਤਾਂ ਘਰ ਦੇ ਵਿੱਚ ਹੀ ਬੰਦ ਹੋ ਸਕਦਾ।